ਸਾਰੇ ਜਮਾਤੀਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦੀ online ਕਲਾਸ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਪੜ੍ਹਨ ਜਾ ਰਹੇ ਹਾਂ ਅੱਠਵੀਂ ਜਮਾਤ ਦਾ ਪਾਠ ਚੌਥਾ, ਲਾਇਬ੍ਰੇਰੀ। ਲਾਇਬ੍ਰੇਰੀ ਮਤਲਬ ਪੁਸਤਕਾਲਾ। ਇਸ ਕਵਿਤਾ ਵਿੱਚ ਕਵੀ ਸੁਨੀਲਮ ਮੰਡ ਨੇ ਪੁਸਤਕਾਲੇ ਦੀ ਮਹੱਤਤਾ ਬਾਰੇ ਸਾਨੂੰ ਦੱਸਿਆ ਹੈ। ਹੁਣ ਅਸੀਂ ਪਾਠ ਆਰੰਭ ਕਰਾਂਗੇ, ਤਾਂ ਸਭ ਤੋਂ ਪਹਿਲਾਂ ਪਹਿਲਾ ਪੈਰਾ ਪੜ੍ਹਾਂਗੇ ਅਸੀਂ। ਸਾਡਾ ਪਹਿਲਾ ਪੈਰਾ ਹੈ: ਸਕੂਲ ਮੇਰੇ ਦੀ ਲਾਇਬ੍ਰੇਰੀ, ਜਿੱਥੇ ਲੱਗੀ ਗਿਆਨ ਦੀ ਢੇਰੀ, ਨਵੀਆਂ ਨਵੀਆਂ ਪੜ੍ਹਾਂ ਪੁਸਤਕਾਂ, ਪੜ੍ਹਨ ਵਿੱਚ ਮੈਂ ਕਰਾਂ ਨਾ ਦੇਰੀ। ਸਕੂਲ ਮੇਰੇ ਦੀ ਲਾਇਬ੍ਰੇਰੀ। ਤਾਂ ਸਭ ਤੋਂ ਪਹਿਲਾਂ ਅਸੀਂ ਪਹਿਲੇ ਪੈਰੇ ਦਾ ਪ੍ਰਸੰਗ ਕਰਾਂਗੇ। ਪ੍ਰਸੰਗ: ਇਹ ਕਾਵਿ ਸਤਰਾਂ ਸਾਡੀ punjabi ਦੀ ਪਾਠ ਪੁਸਤਕ ਵਿੱਚ ਦਰਜ ਕਵਿਤਾ ਲਾਇਬ੍ਰੇਰੀ ਵਿੱਚੋਂ ਲਈਆਂ ਗਈਆਂ ਹਨ। ਇਹ ਕਵਿਤਾ ਸੁਨੀਲਮ ਮੰਡ ਦੀ ਰਚਨਾ ਹੈ। ਇਸ ਵਿੱਚ ਕਵੀ ਪੁਸਤਕਾਂ ਦੇ ਗੁਣਾਂ ਨੂੰ ਦੱਸਦਾ ਹੋਇਆ ਲਾਇਬ੍ਰੇਰੀ ਦੀ ਮਹੱਤਤਾ ਨੂੰ ਦੱਸਦਾ ਹੈ। ਤਾਂ ਇਹ ਸਾਡਾ ਪ੍ਰਸੰਗ ਹੋ ਗਿਆ। ਹੁਣ ਅਸੀਂ ਵਿਆਖਿਆ ਕਰਾਂਗੇ। ਸਕੂਲ ਮੇਰੇ ਦੀ ਲਾਇਬ੍ਰੇਰੀ, ਜਿੱਥੇ ਲੱਗੀ ਗਿਆਨ ਦੀ ਢੇਰੀ। ਤਾਂ ਕਵੀ ਕਹਿੰਦਾ ਹੈ ਕਿ ਮੇਰੇ ਸਕੂਲ ਦੀ ਲਾਇਬ੍ਰੇਰੀ ਬਹੁਤ ਵੱਡੀ ਹੈ, ਜਿੱਥੇ ਗਿਆਨ ਰੂਪੀ ਕਿਤਾਬਾਂ ਦੀ ਢੇਰੀ ਲੱਗੀ ਹੋਈ ਹੈ। ਨਵੀਆਂ ਨਵੀਆਂ ਪੜ੍ਹਾਂ ਪੁਸਤਕਾਂ, ਪੜ੍ਹਨ ਵਿੱਚ ਮੈਂ ਕਰਾਂ ਨਾ ਦੇਰੀ। ਤਾਂ ਕਵੀ ਅੱਗੇ ਕਹਿੰਦਾ ਹੈ ਕਿ ਮੈਂ ਇਸ ਲਾਇਬ੍ਰੇਰੀ ਵਿੱਚ ਨਿੱਤ ਨਵੀਆਂ ਨਵੀਆਂ ਪੁਸਤਕਾਂ ਪੜ੍ਹਦਾ ਹਾਂ ਅਤੇ ਪੁਸਤਕਾਂ ਪੜ੍ਹਨ ਵਿੱਚ ਮੈਂ ਕਦੇ ਵੀ ਦੇਰੀ ਨਹੀਂ ਕਰਦਾ। ਆਪਣੇ ਸਾਥੀਆਂ ਨਾਲ ਮੈਂ ਅਕਸਰ ਚਾਈਂ ਚਾਈਂ ਲਾਉਂਦਾ ਫੇਰੀ। ਕਵੀ ਕਹਿੰਦਾ ਹੈ ਕਿ ਮੈਂ ਆਪਣੇ ਜਮਾਤੀਆਂ ਦੇ ਨਾਲ ਅਕਸਰ ਬੜੇ ਚਾਅ ਦੇ ਨਾਲ ਲਾਇਬ੍ਰੇਰੀ ਵਿੱਚ ਫੇਰੀ ਲਾਉਂਦਾ ਹਾਂ ਜਾਂ ਲਾਇਬ੍ਰੇਰੀ ਵਿੱਚ ਕਿਤਾਬਾਂ ਪੜ੍ਹਨ ਲਈ ਜਾਂਦਾ ਹਾਂ। ਮੇਰੇ ਸਕੂਲ ਦੀ ਲਾਇਬ੍ਰੇਰੀ, ਜਿੱਥੇ ਲੱਗੀ ਗਿਆਨ ਦੀ ਢੇਰੀ। ਕਵੀ ਕਹਿੰਦਾ ਹੈ ਕਿ ਮੇਰੇ ਸਕੂਲ ਦੀ ਬਹੁਤ ਵੱਡੀ ਲਾਇਬ੍ਰੇਰੀ ਹੈ, ਜਿੱਥੇ ਗਿਆਨ ਰੂਪੀ ਕਿਤਾਬਾਂ ਦੀ ਢੇਰੀ ਲੱਗੀ ਹੋਈ ਹੈ। ਹੁਣ ਅਸੀਂ ਅਗਲਾ ਪੈਰਾ ਪੜ੍ਹਾਂਗੇ। ਪ੍ਰਸੰਗ ਸਾਰੇ ਪੈਰਿਆਂ ਦਾ ਸੇਮ ਹੀ ਰਹੇਗਾ। ਚੰਗੀਆਂ ਚੰਗੀਆਂ ਗੱਲਾਂ ਸਿੱਖ ਕੇ ਸੋਚ ਬਣਾਉਣੀ ਹੋਰ ਚੰਗੇਰੀ, ਹਰ ਰਚਨਾ ਮੇਰੇ ਮਨ ਨੂੰ ਮੋਹੇ, ਛੋਟੀ ਹੋਵੇ ਭਾਵੇਂ ਲੰਮੇਰੀ, ਸਕੂਲ ਮੇਰੇ ਦੀ ਲਾਇਬ੍ਰੇਰੀ।
ਤਾਂ ਕਵੀ ਅੱਗੇ ਕਹਿੰਦਾ ਹੈ ਕਿ ਲਾਇਬ੍ਰੇਰੀ ਵਿੱਚੋਂ ਚੰਗੀਆਂ ਕਿਤਾਬਾਂ ਪੜ੍ਹ ਕੇ ਮੈਂ ਆਪਣੀ ਸੋਚ ਅਤੇ ਜੀਵਨ ਨੂੰ ਹੋਰ ਵੀ ਚੰਗਾ ਬਣਾਉਣਾ ਚਾਹੁੰਦਾ ਹਾਂ। ਹਰ ਰਚਨਾ ਮੇਰੇ ਮਨ ਨੂੰ ਮੋਹੇ, ਛੋਟੀ ਹੋਵੇ ਭਾਵੇਂ ਲੰਬੇਰੀ। ਕਵੀ ਕਹਿੰਦਾ ਹੈ ਕਿ ਮੈਨੂੰ ਹਰ ਰਚਨਾ ਚੰਗੀ ਲੱਗਦੀ ਹੈ, ਉਹ ਭਾਵੇਂ ਛੋਟੀ ਹੋਵੇ, ਚਾਹੇ ਲੰਮੇਰੀ ਹੋਵੇ ਜਾਂ ਲੰਬੀ ਹੋਵੇ। ਮੇਰੇ ਸਕੂਲ ਦੀ ਲਾਇਬ੍ਰੇਰੀ ਵਿੱਚ ਗਿਆਨ ਦੀ ਢੇਰੀ ਲੱਗੀ ਹੋਈ ਹੈ। ਅਗਲਾ ਪੈਰਾ ਹੈ। ਜਿਸ ਨੂੰ ਸ਼ੌਂਕ ਪੜ੍ਹਨ ਦਾ ਪੈ ਜਾਏ, ਪੜ੍ਹਨ ਲਈ ਉਸ ਕੋਲ ਵਿਹਲ ਬਥੇਰੀ। ਪੁਸਤਕਾਂ ਦਿੰਦੀਆਂ ਚਾਨਣ ਸਾਨੂੰ, ਅਗਿਆਨਤਾ ਵਾਲੀ ਰੋਕਣ ਹਨੇਰੀ। ਸਕੂਲ ਮੇਰੇ ਦੀ ਲਾਇਬ੍ਰੇਰੀ। ਇਹਨਾਂ ਸਤਰਾਂ ਵਿੱਚ ਕਵੀ ਕਹਿੰਦਾ ਹੈ ਕਿ ਜਿਸ ਵਿਅਕਤੀ ਨੂੰ ਪੜ੍ਹਨ ਦਾ ਸ਼ੌਂਕ ਪੈ ਜਾਂਦਾ ਹੈ, ਅਰਥਾਤ ਪੜ੍ਹਨ ਦਾ ਸ਼ੌਂਕ ਹੋ ਜਾਂਦਾ ਹੈ, ਉਸ ਕੋਲ ਪੜ੍ਹਨ ਲਈ ਖੁੱਲ੍ਹਾ ਸਮਾਂ ਹੁੰਦਾ ਹੈ, ਵਿਹਲ ਉਸ ਨੂੰ ਪੜ੍ਹਨ ਲਈ ਮਿਲ ਹੀ ਜਾਂਦੀ ਹੈ। ਪੁਸਤਕਾਂ ਦਿੰਦੀਆਂ ਚਾਨਣ ਸਾਨੂੰ, ਅਗਿਆਨਤਾ ਵਾਲੀ ਰੋਕਣ ਹਨੇਰੀ। ਕਵੀ ਕਹਿੰਦਾ ਹੈ ਕਿ ਪੁਸਤਕਾਂ ਸਾਨੂੰ ਚਾਨਣ ਦਿੰਦੀਆਂ ਹਨ, ਅਰਥਾਤ ਸਾਨੂੰ ਗਿਆਨ ਦਿੰਦੀਆਂ ਹਨ, ਗਿਆਨ ਵਿੱਚ ਵਾਧਾ ਕਰਦੀਆਂ ਹਨ। ਅਗਿਆਨਤਾ ਵਾਲੀ ਰੋਕਣ ਹਨੇਰੀ, ਅਗਿਆਨਤਾ ਦੇ ਹਨੇਰੇ ਨੂੰ ਦੂਰ ਕਰਦੀਆਂ ਹਨ। ਸਕੂਲ ਮੇਰੇ ਦੀ ਲਾਇਬ੍ਰੇਰੀ। ਕਵੀ ਕਹਿੰਦਾ ਹੈ ਕਿ ਸਕੂਲ ਮੇਰੇ ਦੀ ਲਾਇਬ੍ਰੇਰੀ ਵਿੱਚ ਗਿਆਨ ਦੀ ਗਿਆਨ ਰੂਪੀ ਕਿਤਾਬਾਂ ਦੀ ਢੇਰੀ ਲੱਗੀ ਹੋਈ ਹੈ। ਵੰਨ ਸੁਵੰਨੀਆਂ ਤੱਕ ਪੁਸਤਕਾਂ, ਮਨ ਨੂੰ ਭਾਉਂਦੀ ਲਾਇਬ੍ਰੇਰੀ। ਕਵੀ ਅੱਗੇ ਕਹਿੰਦਾ ਹੈ ਕਿ ਵੱਖ-ਵੱਖ ਤਰ੍ਹਾਂ ਦੀਆਂ ਕਿਤਾਬਾਂ ਦੇਖ ਕੇ ਲਾਇਬ੍ਰੇਰੀ ਮੇਰੇ ਮਨ ਨੂੰ ਬਹੁਤ ਜ਼ਿਆਦਾ ਚੰਗੀ ਲੱਗਦੀ ਹੈ। ਸਕੂਲ ਮੇਰੇ ਦੀ ਲਾਇਬ੍ਰੇਰੀ, ਜਿੱਥੇ ਲੱਗੀ ਗਿਆਨ ਦੀ ਢੇਰੀ। ਮੇਰੇ ਸਕੂਲ ਦੀ ਲਾਇਬ੍ਰੇਰੀ ਵਿੱਚ ਕਿਤਾਬਾਂ ਰੂਪੀ ਗਿਆਨ ਦੀ ਢੇਰੀ ਲੱਗੀ ਹੋਈ ਹੈ। ਹੁਣ ਅਸੀਂ ਕੁਝ ਪ੍ਰਸ਼ਨ ਹੱਲ ਕਰਾਂਗੇ ਪਾਠ ਅਭਿਆਸ, ਜੋ ਪਾਠ ਪੁਸਤਕ ਵਿੱਚ ਪਾਠ ਦੇ ਲਾਸਟ ਵਿੱਚ ਦਿੱਤੇ ਹਨ। ਪ੍ਰਸ਼ਨ ਨੰਬਰ ਇੱਕ, ਨਵੀਆਂ ਪੁਸਤਕਾਂ ਕਿੱਥੋਂ ਮਿਲਦੀਆਂ ਹਨ? ਤਾਂ ਸਾਨੂੰ ਨਵੀਆਂ ਪ੍ਰਸ਼ਨਾਂ ਪੁਸਤਕਾਂ ਕਿੱਥੋਂ ਮਿਲਦੀਆਂ ਹਨ? ਪ੍ਰਯੋਗਸ਼ਾਲਾ ਤੋਂ, ਲਾਇਬ੍ਰੇਰੀ ਤੋਂ, ਜਮਾਤ ਦੇ ਕਮਰੇ ਤੋਂ। ਤਾਂ ਸਾਨੂੰ ਨਵੀਆਂ ਪੁਸਤਕਾਂ ਕਿੱਥੋਂ ਮਿਲਦੀਆਂ ਹਨ? ਲਾਇਬ੍ਰੇਰੀ ਤੋਂ। ਤਾਂ ਲਾਇਬ੍ਰੇਰੀ ਪ੍ਰਸ਼ਨ 'ਤੇ ਅਸੀਂ ਸਹੀ ਦਾ ਨਿਸ਼ਾਨ ਲਾਵਾਂਗੇ। ਕੁਐਸਚਨ ਨੰਬਰ ਦੋ ਹੈ ਸਾਡਾ, ਅਗਿਆਨਤਾ ਕਿਵੇਂ ਦੂਰ ਹੁੰਦੀ ਹੈ? ਖੇਡ ਕੇ, ਘੁੰਮ ਫਿਰ ਕੇ, ਪੁਸਤਕਾਂ ਪੜ੍ਹ ਕੇ। ਤਾਂ ਅਗਿਆਨਤਾ ਪੁਸਤਕਾਂ ਪੜ੍ਹ ਕੇ ਦੂਰ ਹੁੰਦੀ ਹੈ। ਕੁਐਸਚਨ ਨੰਬਰ ਤਿੰਨ, ਚੰਗੀ ਸੋਚ ਕਿਵੇਂ ਬਣਦੀ ਹੈ? ਚੰਗੀਆਂ ਗੱਲਾਂ ਸਿੱਖ ਕੇ, ਵਿਹਲੇ ਰਹਿ ਕੇ, ਖਾ ਪੀ ਕੇ। ਤਾਂ ਇਸ ਦਾ ਉੱਤਰ ਹੋਵੇਗਾ ਚੰਗੀਆਂ ਗੱਲਾਂ ਸਿੱਖ ਕੇ।
ਹੁਣ ਅਗਲਾ ਪ੍ਰਸ਼ਨ ਦੇਖਾਂਗੇ ਅਸੀਂ, ਲਾਇਬ੍ਰੇਰੀ ਮਨ ਨੂੰ ਚੰਗੀ ਕਿਉਂ ਲੱਗਦੀ ਹੈ? ਵੰਨ ਸੁਵੰਨੀਆਂ ਕਿਤਾਬਾਂ ਕਾਰਨ, ਫਰਨੀਚਰ ਕਾਰਨ, ਫਰਸ਼ 'ਤੇ ਮੈਟ ਕਾਰਨ। ਤਾਂ ਇਸ ਦਾ ਉੱਤਰ ਹੋਵੇਗਾ ਵੰਨ ਸੁਵੰਨੀਆਂ ਕਿਤਾਬਾਂ ਕਾਰਨ। ਤਾਂ ਲਾਇਬ੍ਰੇਰੀ ਸਾਨੂੰ ਵੰਨ ਸੁਵੰਨੀਆਂ ਕਿਤਾਬਾਂ ਕਾਰਨ ਚੰਗੀ ਲੱਗਦੀ ਹੈ। ਲਾਇਬ੍ਰੇਰੀ ਵਿੱਚ ਕੀ ਮਿਲਦਾ ਹੈ? ਸਾਡਾ ਨੈਕਸਟ ਕੁਐਸਚਨ ਹੈ, ਵਿਹਲਾ ਸਮਾਂ, ਗਿਆਨ, ਵਰਦੀਆਂ। ਤਾਂ ਲਾਇਬ੍ਰੇਰੀ ਵਿੱਚ ਸਾਨੂੰ ਗਿਆਨ ਮਿਲਦਾ ਹੈ। ਚੰਗੀਆਂ ਪੁਸਤਕਾਂ ਪੜ੍ਹ ਕੇ ਲਾਇਬ੍ਰੇਰੀ ਵਿੱਚ ਗਿਆਨ ਮਿਲਦਾ ਹੈ। ਹੁਣ ਅੱਗੇ ਹੈ ਕੁਐਸਚਨ ਨੰਬਰ ਦੋ, ਛੋਟੇ ਉੱਤਰਾਂ ਵਾਲੇ ਪ੍ਰਸ਼ਨ। ਤਾਂ ਇਸ ਦਾ ਅਸੀਂ ਪਹਿਲਾ ਪ੍ਰਸ਼ਨ ਦੇਖਾਂਗੇ, ਪੁਸਤਕਾਂ ਪੜ੍ਹਨ ਨਾਲ ਕੀ ਮਿਲਦਾ ਹੈ? ਤਾਂ ਇਸ ਦਾ ਉੱਤਰ ਹੋਵੇਗਾ, ਪੁਸਤਕਾਂ ਪੜ੍ਹਨ ਨਾਲ ਸਾਨੂੰ ਗਿਆਨ ਮਿਲਦਾ ਹੈ। ਦੂਜਾ ਕੁਐਸਚਨ ਹੈ, ਪੜ੍ਹਨ ਲਈ ਵਿਹਲ ਕਿਸ ਕੋਲ ਹੁੰਦੀ ਹੈ? ਜਿਸ ਨੂੰ ਪੜ੍ਹਨ ਦਾ ਸ਼ੌਂਕ ਹੁੰਦਾ ਹੈ, ਉਸ ਕੋਲ ਪੜ੍ਹਨ ਲਈ ਖੁੱਲ੍ਹਾ ਸਮਾਂ ਹੁੰਦਾ ਹੈ। ਹੁਣ ਸਾਡਾ ਤੀਜਾ ਕੁਐਸਚਨ ਹੈ, ਗਿਆਨ ਦੀ ਢੇਰੀ ਤੋਂ ਕੀ ਭਾਵ ਹੈ? ਤਾਂ ਇਸ ਦਾ ਉੱਤਰ ਹੋਏਗਾ, ਗਿਆਨ ਦੀ ਢੇਰੀ ਤੋਂ ਭਾਵ ਬਹੁਤ ਸਾਰੀਆਂ ਕਿਤਾਬਾਂ ਪੜ੍ਹ ਕੇ ਗਿਆਨ ਵਿੱਚ ਵਾਧਾ ਕਰਨਾ ਅਤੇ ਚੰਗੀ ਸਿੱਖਿਆ ਪ੍ਰਾਪਤ ਕਰਨਾ ਹੈ। ਤਾਂ ਇਹ ਆਪਣਾ ਪਾਠ ਕੰਪਲੀਟ ਹੋ ਗਿਆ। ਮੈਨੂੰ ਉਮੀਦ ਹੈ ਕਿ ਸਭ ਨੂੰ ਇਹ ਪਾਠ ਚੰਗੀ ਤਰ੍ਹਾਂ ਸਮਝ ਆ ਗਿਆ ਹੋਵੇਗਾ। ਸਭ ਨੂੰ ਸਤਿ ਸ੍ਰੀ ਅਕਾਲ। ਅੱਜ ਲਈ ਬਸ ਇੰਨਾ ਹੀ। ਅਗਲੇ ਵੀਡੀਓ 'ਚ ਫਿਰ ਮਿਲਦੇ ਹਾਂ ਇੱਕ ਨਵੇਂ ਪਾਠ ਨਾਲ।